ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਅੱਜ ਅਸੀਂ ਸਾਰੇ ਇੱਥੇ ਜੁੜੇ ਹਾਂ ਜੀ ਇੱਕ ਆਪਣੇ ਗਦਰੀ ਬਾਬਿਆਂ ਦੀ ਯਾਦ ਜੋ ਸਮਾਗਮ ਹੋ ਰਿਹਾ ਚਾਰ ਅਗਸਤ ਨੂੰ ਫਾਲਕਨ ਰਿਜ ਕਮਿਊਨਿਟੀ ਹਾਲ 'ਚ ਹੋ ਰਿਹਾ ਜੀ ਇਹ, ਤੇ ਇਹ ਗਦਰੀ ਯੋਧਿਆਂ ਦੀ ਲਾਸਾਨੀ ਕੁਰਬਾਨੀ ਅਤੇ ਗੁਰੂ ਨਾਨਕ ਜਹਾਜ਼ ਦੀ ਮਿਸਾਲੀ ਯਾਤਰਾ ਨੂੰ ਸਮਰਪਿਤ ਹੋਵੇਗਾ ਤੇ ਸਹਿਜਮਨ ਰੈਕਟ ਤੇ ਬਾਕੀ ਮੇਰੇ ਸਾਥੀਆਂ ਵੱਲੋਂ ਕਰਵਾਇਆ ਜਾ ਰਿਹਾ ਜੀ, ਤੇ ਬਾਕੀ ਦੀ ਇਹਦੀ ਰੂਪਰੇਖਾ ਅੰਕਲ ਜੀ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਅਸੀਂ ਜੇ ਅੱਜ ਕੈਨੇਡਾ ਦੀ ਧਰਤੀ ਤੇ ਸੁੱਖ ਮਾਣ ਰਹੇ ਹਾਂ, ਇਸ ਦਾ ਬਹੁਤ ਵੱਡਾ ਸਿਹਰਾ ਜਿਹੜਾ ਉਹ ਸਾਡੇ ਜਿਹੜੇ ਪੂਰਵਜ ਆ, ਗਦਰੀ ਬਾਬੇ ਆ, ਉਹਨਾਂ ਦੇ ਸੰਘਰਸ਼ ਤੋਂ ਸਾਨੂੰ ਇਹ ਪ੍ਰਾਪਤ ਹੋਇਆ। ਗਦਰੀ ਬਾਬੇ ਜਦੋਂ ਇੱਥੇ ਆਏ ਸੀਗੇ, ਪਹਿਲਾਂ ਅਮਰੀਕਾ 'ਚ ਆਏ ਵੀਹਵੀਂ ਸਦੀ ਦੇ ਸ਼ੁਰੂ 'ਚ, ਉੱਨੀ ਸੌ ਦਸ, ਅੱਠ ਦਸ ਦੇ ਕਰੀਬ ਜਦੋਂ ਆਏ, ਉਹ ਕੋਈ ਇਸ ਤਰ੍ਹਾਂ ਦਾ ਮਿਸ਼ਨ ਲੈ ਕੇ ਨਹੀਂ ਸੀ ਆਏ ਕਿ ਉਹਨਾਂ ਨੇ ਕੋਈ ਆ ਕੇ ਇੱਥੇ ਸੰਸਥਾ ਬਣਾ ਕੇ ਕੋਈ ਜਾਂ ਦੇਸ਼ ਦੀ ਆਜ਼ਾਦੀ ਲਈ ਲੜਨਾ ਜਾਂ ਕੁਛ ਹੋਰ। ਉਹ ਵੀ ਜਿਵੇਂ ਆਪਾਂ ਸਾਰੇ ਆਏ ਹਾਂ, ਆਪਦੇ ਜੀਵਨ ਨੂੰ, ਆਪਦੇ ਪਰਿਵਾਰਾਂ ਦੇ ਜੀਵਨ ਨੂੰ ਸੁਖਾਲਾ ਬਣਾਉਣ ਵਾਸਤੇ, ਜੀਵਨ ਦੀਆਂ ਸੁੱਖ ਸੁਵਿਧਾਵਾਂ ਲੈਣ ਲਈ ਉਹ ਇੱਥੇ ਆਏ ਸੀ। ਪਰ ਜਦੋਂ ਇਸ ਧਰਤੀ 'ਤੇ ਪਹੁੰਚੇ, ਜਦੋਂ ਉਹਨਾਂ ਨੇ ਦੇਖਿਆ ਉਹਨਾਂ ਨਾਲ ਬਹੁਤ ਸਾਰਾ ਵਿਤਕਰਾ ਕੀਤਾ ਜਾਂਦਾ ਸੀ, ਉਹਨਾਂ ਦੇ ਪਹਿਰਾਵੇ ਕਰਕੇ, ਉਹਨਾਂ ਦੀ ਬੋਲੀ ਕਰਕੇ, ਕਿਉਂਕਿ ਜਿਹੜੇ ਅਮਰੀਕਾ ਦੇ ਵਸਿੰਦੇ ਸੀਗੇ ਉਹ ਸੋਚਦੇ ਸੀ ਵੀ ਇਹ ਗੁਲਾਮ ਦੇਸ਼ ਦੇ ਲੋਕ ਆ ਅਤੇ ਇਹ ਗੁਲਾਮੀ ਵਾਲੇ ਆ, ਇਹਨਾਂ 'ਚ ਇੰਨੀ ਤਾਕਤ ਨਹੀਂ ਵੀ ਆਪਦੇ ਦੇਸ਼ ਨੂੰ ਆਜ਼ਾਦ ਕਰਾ ਸਕਣ। ਇਹਨਾਂ ਚੀਜ਼ਾਂ ਨੇ ਉਹਨਾਂ ਦੇ ਅੰਦਰ ਇੱਕ ਜਜ਼ਬਾ ਪੈਦਾ ਕੀਤਾ ਅਤੇ ਉਹਨਾਂ ਨੇ ਇੱਕ ਪਹਿਲਾਂ ਹਿੰਦੀ ਪੈਸੀਫਿਕ ਨਾਂ ਦੀ ਸੰਸਥਾ ਬਣਾ ਕੇ ਮੀਟਿੰਗਾਂ ਕਰਨੀਆਂ ਸ਼ੁਰੂ ਕੀਤੀਆਂ। ਉਹਨਾਂ ਦੀਆਂ ਮੀਟਿੰਗਾਂ ਦੇ ਜਿਹੜੇ ਮੇਨ ਮੁੱਖ ਕੇਂਦਰ ਸੀਗੇ ਉਹ ਗੁਰਦੁਆਰਾ ਸਾਹਿਬ ਸੀ। ਸਟਾਕਟਨ ਦੇ ਗੁਰਦੁਆਰਾ ਸਾਹਿਬ ਤੋਂ ਪਹਿਲਾਂ ਮੀਟਿੰਗਾਂ ਕਰਕੇ ਸ਼ੁਰੂ ਕੀਤੀਆਂ। ਬਾਬਾ ਸੋਹਣ ਸਿੰਘ ਭਕਨਾ ਉਹਦੇ ਪਹਿਲੇ ਪ੍ਰਧਾਨ ਬਣੇ ਅਤੇ ਫਿਰ ਉਸ ਤੋਂ ਮਗਰੋਂ ਉਹਨਾਂ ਨੇ ਗਦਰ ਲਹਿਰ ਅਖਬਾਰ ਕੱਢਣਾ ਸ਼ੁਰੂ ਕੀਤਾ, ਕਿਉਂਕਿ ਉਸ ਵੇਲੇ ਹੋਰ ਕੋਈ ਸੰਚਾਰ ਦਾ ਸਾਧਨ ਨਹੀਂ ਸੀ, ਨਾ ਕੋਈ ਸੋਸ਼ਲ ਮੀਡੀਆ ਸੀ, ਨਾ ਕੁਛ ਹੋਰ ਸੀ। ਆਪਣੀ ਗੱਲ ਲੋਕਾਂ ਤੱਕ ਰੱਖਣ ਲਈ ਉਹਨਾਂ ਨੇ ਗਦਰ ਲਹਿਰ ਅਖਬਾਰ ਸ਼ੁਰੂ ਕੀਤਾ ਅਤੇ ਮੁੜ ਕੇ ਪਾਰਟੀ ਦਾ ਨਾਂ ਹੀ ਗਦਰੀ ਬਾਬਿਆਂ ਦੀ ਪਾਰਟੀ ਕਰਕੇ ਮਸ਼ਹੂਰ ਹੋ ਗਿਆ। ਉਹਨਾਂ ਵਿੱਚ ਜਿਹੜੀ ਉਹਨਾਂ ਦੀ ਵਿਲੱਖਣਤਾ ਸੀਗੀ ਵੀ ਉਹ ਜਿਹੜਾ ਵੀ ਕਾਰਜ ਆਰੰਭ ਕਰਦੇ ਸੀ, ਗੁਰਦੁਆਰਾ ਸਾਹਿਬ ਤੋਂ ਅਰਦਾਸ ਕਰਕੇ ਫਿਰ ਉਹ ਆਰੰਭ ਕਰਦੇ ਸੀਗੇ। ਉਸ ਤੋਂ ਮਗਰੋਂ ਇਹਦੇ ਨਾਲ ਘਟਨਾ ਜੁੜ ਗਈ ਉੱਨੀ ਸੌ ਚੌਦਾਂ ਵਿੱਚ, ਜਦੋਂ ਕਾਮਾਗਾਟਾ ਮਾਰਾ ਮਾਰੂ ਜਹਾਜ਼, ਜਿਹਨੂੰ ਬਾਬਾ ਗੁਰਦਿੱਤ ਸਿੰਘ ਨੇ ਕਿਰਾਏ 'ਤੇ ਲੈ ਕੇ ਗੁਰੂ ਨਾਨਕ ਜਹਾਜ਼ ਦਾ ਨਾਮ ਦਿੱਤਾ, ਉਹ ਜਾਪਾਨ ਤੋਂ ਚੱਲ ਕੇ ਹਾਂਗਕਾਂਗ ਹੁੰਦੇ ਹੋਏ, ਹੋਰ ਪਾਸਿਆਂ ਦੀ ਹੁੰਦੇ ਹੋਏ ਜਦੋਂ ਇੱਥੇ ਪਹੁੰਚੇ, ਤਾਂ ਜਦੋਂ ਉਹ ਆ ਕੇ ਵੈਨਕੂਵਰ ਦੀ ਬੰਦਰਗਾਹ 'ਤੇ ਖੜ੍ਹੇ ਹੋਏ ਅਤੇ ਉੱਥੇ ਉਹਨਾਂ ਨੂੰ ਆਉਣ ਦੀ ਇਜਾਜ਼ਤ ਨਾ ਦਿੱਤੀ ਗਈ ਅੰਦਰ।
ਉਹਨਾਂ ਨਾਲ ਬਹੁਤ ਵਿਤਕਰਾ ਕੀਤਾ ਗਿਆ। ਬਹੁਤ ਸਾਰਾ ਤਿੰਨ ਮਹੀਨੇ ਦੇ ਕਰੀਬ ਉਹ ਜਹਾਜ਼ ਉੱਥੇ ਖੜ੍ਹਾ ਰਿਹਾ ਅਤੇ ਜਿਹੜੇ ਲੋਕ ਸੀਗੇ ਬਹੁਤ ਸਾਰੇ ਬਿਮਾਰ ਹੋ ਗਏ, ਬਹੁਤ ਸਾਰੀਆਂ ਹੋਰ ਮੁਸ਼ਕਿਲਾਂ ਝੱਲੀਆਂ। ਅਤੇ ਜਿਹੜੇ ਅੰਗਰੇਜ਼ਾਂ ਦੇ ਪਿੱਠੂ ਸੀ, ਖਾਸ ਤੌਰ 'ਤੇ ਹਪਕਿੰਸਨ ਸੀਗਾ ਉੱਥੇ, ਜਿਹੜਾ ਕਿ ਬਹੁਤ ਰੇਸਿਸਟ ਬੰਦਾ ਸੀਗਾ। ਗੁਰੂ ਘਰ ਵਿੱਚ ਆਪਣੇ ਵੈਨਕੂਵਰ ਵਿਖੇ ਜਦੋਂ ਪਹਿਲਾਂ ਬੇਲਾ ਸਿੰਘ ਹੋਣਾਂ ਨੇ ਗੋਲੀ ਚਲਾਈ ਪਾਠੀ ਸਿੰਘਾਂ 'ਤੇ, ਅਤੇ ਉਹ ਜਿਹੜਾ ਮੁਕੱਦਮਾ ਸੀਗਾ ਉਹ ਚੱਲਦਾ ਸੀ। ਹਪਕਿੰਸਨ ਨੇ ਉੱਥੇ ਜਾ ਕੇ ਉਹਦੇ ਉੱਤੇ ਗਵਾਹੀ ਦੇਣੀ ਸੀ ਅਤੇ ਸ਼ਹੀਦ ਭਾਈ ਮੇਵਾ ਸਿੰਘ ਲੋਪੋਕੇ ਨੇ ਜਾ ਕੇ ਉਹਨੂੰ ਕੋਰਟ ਹਾਊਸ ਦੇ ਅੰਦਰ ਨਹੀਂ ਪਹੁੰਚਣ ਦਿੱਤਾ, ਬਰਾਂਡੇ ਦੇ ਵਿੱਚ ਹੀ ਉਹਦੇ ਗੋਲੀ ਮਾਰ ਕੇ ਅਤੇ ਉਹਨੂੰ ਗੱਡੀ ਚੜ੍ਹਾ ਤਾ। ਜਿਹੜੀਆਂ ਇਹ ਸਾਰੀਆਂ ਘਟਨਾਵਾਂ ਸੀਗੀਆਂ ਅਤੇ ਸਰਦਾਰ ਮੇਵਾ ਸਿੰਘ ਲੋਪੋਕੇ ਦੇ ਜਿਹੜੇ ਆਖਰੀ ਬਚਨ ਸੀਗੇ, ਉਹਨਾਂ ਨੇ ਇਹ ਕਿਹਾ ਸੀ ਕਿ ਮੇਰੀ ਆਖਰੀ ਇੱਛਾ ਇਹ ਆ ਵੀ ਮੇਰੇ ਦੇਸ਼ ਵਾਸੀਆਂ ਨੂੰ ਇੱਥੇ ਆਉਣ ਦੀ ਖੁੱਲ੍ਹ ਹੋਵੇ, ਉਹ ਆਪਦੀ ਜ਼ਿੰਦਗੀ ਨੂੰ ਵਧੀਆ ਜਿਉਣ ਵਾਸਤੇ ਆਪਦੇ ਕੰਮਕਾਰ ਕਰਕੇ ਇੱਥੇ ਆਪਦੇ ਆਪ ਨੂੰ ਐਸਟੈਬਲਿਸ਼ ਕਰ ਸਕਣ। ਉਹਨਾਂ ਦੀਆਂ ਉਹ ਕੀਤੀਆਂ ਕੁਰਬਾਨੀਆਂ ਅੱਜ ਸਾਡੇ ਪਾਰਲੀਮੈਂਟ ਵਿੱਚ ਕਿੰਨੇ ਮੈਂਬਰ ਆ, ਅੱਜ ਸਾਡੇ ਅਸੈਂਬਲੀਆਂ 'ਚ ਮੈਂਬਰ ਆ, ਅੱਜ ਆਪਣੇ ਸਿਟੀ ਕੌਂਸਲਾਂ 'ਚ ਮੈਂਬਰ ਆ, ਇਹ ਉਹਨਾਂ ਦੀ ਦੇਣ ਆ। ਸੋ ਆਪਣਾ ਜਿੰਨੇ ਵੀ ਆਪਾਂ ਪੰਜਾਬੀ ਹੈਗੇ ਆ, ਸਾਡਾ ਫਰਜ਼ ਬਣਦਾ ਕਿ ਹਰ ਪਲ ਹਰ ਘੜੀ ਉਹਨਾਂ ਨੂੰ ਯਾਦ ਕਰੀਏ। ਪਰ ਜੇ ਆਪਾਂ ਇੰਨਾ ਨਹੀਂ ਕਰ ਸਕਦੇ ਤਾਂ ਇੱਕ ਦਿਨ ਜ਼ਰੂਰ ਕੁੱਲ ਤੇ ਕੁੱਲ ਬਗੈਰ ਕਿਸੇ ਹੋਰ ਲੋਭ ਲਾਲਚ ਦੇ ਜਾਂ ਕਿਸੇ ਇੱਛਾ ਨੂੰ ਰੱਖ ਕੇ ਅਸੀਂ ਸਿਰਫ ਉਹਨਾਂ ਦੀ ਯਾਦ ਵਿੱਚ ਇਕੱਤਰ ਹੋਈਏ। ਇਸੇ ਮਨਸ਼ੇ ਨੂੰ ਮੁੱਖ ਰੱਖ ਕੇ ਇਹ ਜਿਹੜਾ ਚਾਰ ਅਗਸਤ ਦਾ ਪ੍ਰੋਗਰਾਮ ਆ ਇਹ ਮਿਥਿਆ ਗਿਆ ਵਾ। ਇਹਦੇ ਵਿੱਚ ਸਾਰੇ ਨੌਜਵਾਨ ਇਕੱਠੇ ਹੋਏ ਆ ਅਤੇ ਅਸੀਂ ਪ੍ਰਣ ਕਰਦੇ ਹਾਂ ਗੁਰੂ ਘਰ ਖੜ੍ਹ ਕੇ, ਇਸੇ ਕਰਕੇ ਅਰਦਾਸ ਕਰਕੇ ਇੱਥੋਂ ਸ਼ੁਰੂ ਹੋਏ ਆ ਵੀ ਇਹ ਜਿਹੜਾ ਪ੍ਰੋਗਰਾਮ ਹੋਵੇਗਾ ਇਹ ਕੇਵਲ ਤੇ ਕੇਵਲ ਗਦਰੀ ਬਾਬਿਆਂ ਨੂੰ ਸਮਰਪਿਤ ਹੋਵੇਗਾ, ਉਹਨਾਂ ਦੀ ਸੋਚ ਨੂੰ ਸਮਰਪਿਤ ਹੋਵੇਗਾ ਅਤੇ ਆਪਾਂ ਉਹਨਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਨੇ ਆ। ਸੋ ਆਓ Calgary ਨਿਵਾਸੀਓ, ਸਾਰੇ ਇਕੱਠੇ ਹੋ ਕੇ ਚਾਰ ਅਗਸਤ ਨੂੰ ਆਪਾਂ ਫਾਲਕਨ ਰਿਜ ਕਮਿਊਨਿਟੀ ਸੈਂਟਰ 'ਚ ਜਿਹੜਾ ਪ੍ਰੋਗਰਾਮ ਗੁਰੂ ਘਰ ਤੋਂ ਆਰੰਭ ਹੋਊਗਾ, ਇੱਥੋਂ ਮੋਟਰਸਾਈਕਲ ਰੈਲੀ ਸ਼ੁਰੂ ਹੋਊਗੀ ਅਤੇ ਫਿਰ ਆਪਾਂ ਉੱਥੇ ਚੱਲ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗੇ। ਨਿਰੋਲ ਸਿਰਫ ਗਦਰੀ ਬਾਬਿਆਂ ਨਾਲ ਸਮਰਪਿਤ ਪ੍ਰੋਗਰਾਮ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ ਪਰਮ ਸਤਿਕਾਰਯੋਗ ਅੰਕਲ ਸਾਹਿਬ ਜੀ ਨੇ ਦੱਸਿਆ ਕਾਫੀ ਵੇਰਵੇ ਦੇ ਵਿੱਚ, ਤੇ ਸਾਡੇ ਮਨਦੀਪ ਵੀਰ ਜੀ ਨੇ ਵੀ ਤਕਰੀਬਨ ਦੱਸ ਦਿੱਤਾ, ਤੇ ਜੋ ਅੱਜ ਸਾਰਿਆਂ ਤੋਂ ਵੱਡਾ ਸਿਹਰਾ ਜਾ ਰਿਹਾ ਸਿੱਖ ਮੋਟਰਸਾਈਕਲ ਰਾਈਡਰਸ Calgary ਕੈਨੇਡਾ, ਜੋ ਅਸੀਂ ਇੱਥੇ ਕੁਝ ਮੈਂਬਰ ਪਹੁੰਚੇ ਆ, ਸਾਰਾ ਸਿਹਰਾ ਅੰਕਲ ਹੁਣਾਂ ਨੂੰ ਤੇ ਵੀਰ ਮਨਦੀਪ ਸਿੰਘ ਨੂੰ ਜਾ ਰਿਹਾ। ਤੇ ਅਸੀਂ ਇਕੱਠੇ ਹੋ ਕੇ ਇੱਕ ਹੰਭਲਾ ਮਾਰੀਏ ਤੇ ਹੰਭਲਾ ਮਾਰ ਕੇ ਜੋ ਸਾਡੇ ਗਦਰੀ ਯੋਧਿਆਂ ਨੇ।
ਕੁਰਬਾਨੀਆਂ ਕੀਤੀਆਂ, ਅਸੀਂ ਉਹਨਾਂ ਨੂੰ ਨਾ ਭੁੱਲੀਏ। ਤੇ ਗਦਰੀ ਯੋਧਿਆਂ ਦੇ ਮੇਲੇ ਹੋਰ ਵੀ ਲੱਗਦੇ ਆ, ਪਰ ਇਹ ਸਾਡੀ ਇੱਕ ਗੁਜ਼ਾਰਿਸ਼ ਆ ਕਿ ਇਹ ਪਿਓਰ ਐਨ ਬਿਲਕੁਲ ਜਿੱਦਾਂ ਗਦਰੀ ਬਾਬੇ ਯੋਧਿਆਂ ਨੂੰ ਸਮਰਪਿਤ ਪ੍ਰੋਗਰਾਮ ਹੋਊਗਾ। ਤੇ ਜਿੱਦਾਂ ਵੀਰ ਹੋਣਾ ਨੇ ਦੱਸਿਆ, ਅੰਕਲ ਜੀ ਨੇ ਵੀ, ਕਿ ਮੋਟਰਸਾਈਕਲ ਦੀ ਰੈਲੀ ਨਿਕਲੂਗੀ ਪ੍ਰੋਪਰ, ਉਹਦੇ ਵਿੱਚ ਫਿਰ ਫਾਲਕਨ ਰਿਜ ਦੇ ਵਿੱਚ ਆਪਣੇ ਹਾਲ ਦੇ ਵਿੱਚ ਮਨਾਇਆ ਜਾਵੇਗਾ। ਜੋ ਸਿੱਖ ਮੋਟਰਸਾਈਕਲ ਰਾਈਡਰਸ ਆ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਖੜ੍ਹ ਕੇ ਇਹਨਾਂ ਨਾਲ ਪ੍ਰਣ ਕਰਦਾ, ਆਪਣੀ ਜਿੰਨੀ ਵੀ ਇਹ ਕਮੇਟੀ ਆ, ਅਸੀਂ ਵੀ ਵਿੱਚ ਹੀ ਆ, ਕਿ ਉਹ ਸਾਡੇ ਗਦਰੀ ਯੋਧੇ ਸਾਰਿਆਂ ਦੇ ਸਾਂਝੇ ਸੀਗੇ ਤੇ ਆਓ ਰਲ ਮਿਲ ਕੇ ਇਹ ਪ੍ਰੋਗਰਾਮ ਮਨਾਈਏ, ਜਿਹਦੇ ਵਿੱਚ ਪਿਓਰ ਇਹ ਧਾਰਮਿਕ ਢਾਡੀ ਵਾਰਾਂ ਤੇ ਆਪਣੇ ਯੋਧਿਆਂ ਦੀਆਂ ਵਾਰਾਂ ਗਾਈ ਜਾਊਗੀਆਂ। ਤੇ ਹਾਂ, ਇਹ ਖੁੱਲ੍ਹਾ ਸੱਦਾ ਆ ਸਾਰੇ Calgary ਨਿਵਾਸੀਆਂ ਨੂੰ, ਪਰ ਇਹਦੇ ਵਿੱਚ ਜਿੰਨ ਵੀ ਆਉਣਾ, ਪਲੀਜ਼ ਇਹ ਸਾਡੀ ਬੇਨਤੀ ਆ ਕਿ ਉੱਥੇ ਕੋਈ ਵੀ ਜਾਣ ਕੇ ਇੱਦਾਂ ਦੀ ਹਰਕਤ ਨਾ ਹੋਵੇ ਵੀ ਜਿਹੜਾ ਉੱਥੇ ਪ੍ਰੋਪਰ ਸਿਕਿਉਰਿਟੀ ਹੋਊਗੀ, ਗੁਰੂ ਸਾਹਿਬ ਦੇ ਲੰਗਰ ਚੱਲਣਗੇ ਤੇ ਕੋਈ ਵੀ ਬੰਦਾ ਉੱਥੇ ਪਲੀਜ਼ ਸ਼ਰਾਬ ਪੀ ਕੇ ਨਾ ਆਵੇ, ਉਹਨੂੰ ਮੋੜਿਆ ਜਾਊਗਾ, ਉੱਥੇ ਉਹਨੂੰ ਐਂਟਰ ਨਹੀਂ ਹੋਣ ਦਿੱਤਾ ਜਾਊਗਾ। ਪਿਓਰ ਇਹ ਧਾਰਮਿਕ ਪ੍ਰੋਗਰਾਮ ਹੋਊਗਾ ਤੇ ਯੋਧਿਆਂ ਦੀਆਂ ਵਾਰਾਂ ਦੇ ਨਾਲ ਉਹਨਾਂ ਯੋਧਿਆਂ ਨੂੰ ਸਮਰਪਿਤ ਇਹ ਸਾਰਾ ਪ੍ਰੋਗਰਾਮ ਹੋਊਗਾ। ਤੇ ਫਿਰ ਦੁਬਾਰਾ ਸਾਰੀ ਕਮੇਟੀ ਨੂੰ, ਅੰਕਲ ਹੁਣਾਂ ਨੂੰ ਤੇ ਵੀਰ ਨੂੰ ਤੇ ਆਪਣੇ ਸਾਰੀ ਕਮੇਟੀ ਨੂੰ ਇਹ ਸਿੱਖ ਮੋਟਰਸਾਈਕਲ ਰਾਈਡਰਸ ਪ੍ਰਣ ਕਰਦਾ ਕਿ ਅੱਗੇ ਤੋਂ ਵੀ ਆਪਾਂ ਇਹ ਇਕੱਠੇ ਹੋ ਕੇ ਕਰਕੇ ਯੋਧੇ ਸਾਡੇ ਸਾਰਿਆਂ ਦੇ ਸਾਂਝੇ ਆ ਤੇ ਇਕੱਠੇ ਹੋ ਕੇ ਇਹ ਅੱਜ ਤੋਂ ਪ੍ਰੋਗਰਾਮ ਅਸੀਂ ਸਟਾਰਟ ਕੀਤਾ ਤੇ ਜੋ ਅਸੀਂ ਪੋਸਟਰ ਅੱਜ ਰਿਲੀਜ਼ ਕੀਤਾ, ਤੇ ਆਓ ਰਲ ਮਿਲ ਕੇ ਤੇ ਆਪਣੇ ਮਤਭੇਦ ਛੱਡ ਕੇ ਤਾਂ ਇਹਨਾਂ ਗਦਰੀ ਯੋਧਿਆਂ ਨੂੰ ਸਮਰਪਿਤ ਹੋਈਏ ਤੇ ਉਹਨਾਂ ਨੂੰ ਯਾਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੈਂ ਮੈਂਸ਼ਨ ਕਰਦਾ ਜੀ, ਉੱਥੇ ਨਾਲ ਦੇ ਹਾਲ 'ਚ ਇੱਕ ਐਗਜ਼ੀਬਿਸ਼ਨ ਹੋਊਗੀ। ਉੱਥੇ ਬਕਾਇਦਾ ਗੁਰੂ ਨਾਨਕ ਜਹਾਜ਼ ਦਾ ਮਾਡਲ ਵੀ ਤਿਆਰ ਕੀਤਾ ਜਾ ਰਿਹਾ ਤੇ ਨਾਲ ਉੱਥੇ ਬਾਬਾ ਗੁਰਦਿੱਤ ਸਿੰਘ ਤੇ ਮੇਵਾ ਸਿੰਘ ਲੋਪੋਕੇ ਦੀਆਂ ਵੱਡੀਆਂ ਹੋਰਡਿੰਗ ਹੋਣਗੀਆਂ ਤੇ ਬਾਕੀ ਜਿੰਨੀ ਵੀ ਸ਼ਹੀਦਾਂ ਦੀ ਜਾਣਕਾਰੀ ਅਸੀਂ ਇਕੱਠੀ ਕਰ ਸਕੇ ਸਾਰੀ ਉੱਥੇ ਲਿਆ ਕੇ ਦਿਖਾਵਾਂਗੇ ਤੇ ਇੱਕ ਛੋਟੀ ਜਿਹੀ ਡਾਕੂਮੈਂਟਰੀ ਵੀ ਦਿਖਾਵਾਂਗੇ। ਤੁਸੀਂ ਆਇਓ, ਦੇਖਿਓ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਇਓ, ਉਹਨਾਂ ਨੂੰ ਪਤਾ ਲੱਗੇ ਵੀ ਸਾਡੀ ਹਿਸਟਰੀ ਕੀ ਆ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।